ਦੇਖ ਰਹੇ ਹੋ Nahar punjabi vlogs ਤੇ ਅਸੀਂ ਅ, ਅੱਜ ਆਏ ਹਾਂ ਪਿੰਡ ਜਾਗੋਵਾਲ ਬੇਟ, ਅ, ਜਿੱਥੇ ਨੇ ਕਿਸਾਨ ਕੁਲਵਿੰਦਰ ਸਿੰਘ ਜੀ ਤੇ ਉਹਨਾਂ ਨੇ ਆਪਣੇ ਖੇਤਾਂ ਦੇ ਵਿੱਚ ਅ, ਯੂਨੀਵਰਸਿਟੀ ਵੱਲੋਂ ਬੀਜ ਲੈ ਕੇ ਪੀ ਆਰ ਇੱਕ ਸੌ ਬੱਤੀ ਬੀਜਿਆ ਸੀ, ਪਰ ਜਿਹੜਾ ਉਹ ਬੀਜ ਬਿਲਕੁਲ ਖਰਾਬ ਨਿਕਲਿਆ। ਤੇ ਆਪਾਂ ਤੁਹਾਨੂੰ ਇਸ ਕਿਸਾਨ ਦੇ ਨਾਲ ਵੀ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਤੁਸੀਂ ਇਹ ਝੋਨੇ ਦੀ ਝੋਨੇ ਬਾਰੇ ਦੇਖੋ ਕਿ ਕਿਵੇਂ ਇਹ ਝੋਨਾ ਜਿਹੜਾ ਇਹ ਇਹ ਕਾਲਾ ਹੋ ਚੁੱਕਾ ਵਾ ਤੇ ਬਹੁਤ ਹੀ ਖਰਾਬ ਆ ਤੇ ਮਧਰਾ ਵੀ। ਤੇ ਇਹਨਾਂ ਨੇ ਯੂਨੀਵਰਸਿਟੀ ਨਾਲ ਵੀ ਸੰਪਰਕ ਕੀਤਾ, ਪਰ ਯੂਨੀਵਰਸਿਟੀ ਵਾਲਿਆਂ ਨੇ ਇਹਦੀ ਕੋਈ ਸੁਣਵਾਈ ਨਹੀਂ ਕੀਤੀ। ਤੇ ਜਿਹੜਾ ਸਾਰਾ ਬੀਜ ਜਿਹੜਾ ਵਾ ਉਹ ਇਸ ਵੇਲੇ ਵੇਖੋ, ਝੋਨਾ ਤੁਸੀਂ ਦੇਖ ਰਹੇ ਹੋ ਖਰਾਬ ਆ, ਦੇਖੋ ਲਾਈਵ। ਤੇ ਉਹ ਆਪਾਂ ਤੁਹਾਡੀ ਗੱਲ ਜਿਹੜੀ ਆ ਅ, ਕਿਸਾਨ ਕੁਲਵਿੰਦਰ ਸਿੰਘ ਨਾਲ ਗੱਲ ਕਰਾਉਂਦੇ ਹਾਂ। ਤੇ ਤੇ, ਅ, ਆਓ ਆਪਾਂ ਹੁਣ ਗੱਲ ਕਰਦੇ ਹਾਂ ਤੇ ਗੱਲ ਕਰਨਗੇ ਹਰਭਜਨ ਸੈਣੀ ਪੱਤਰ ਪ੍ਰੇਰਕ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਂ ਕੁਲਵਿੰਦਰ ਸਿੰਘ ਹੈ ਜੀ, ਜਾਗੋਵਾਲ ਬੇਟ, ਕਾਹਨੂੰਵਾਨ ਬਲਾਕ 'ਚ ਪੈਂਦਾ ਜੀ।
ਕਿਹੜਾ ਪਿੰਡ? ਇਹ ਜਿਹੜਾ ਝੋਨੇ ਦੀ ਬੀ ਬੀ ਤੁਸੀਂ ਆ ਲਾਇਆ ਵਾ, ਇਹ ਕਿਹੜੀ ਕਿਸਮ ਆ ਇਹ?
ਹਾਂਜੀ, ਇਹ ਪੀ ਆਰ ਇੱਕ ਸੌ ਬੱਤੀ ਬੀ ਹੈ ਜੀ, ਯੂਨੀਵਰਸਿਟੀ ਗੁਰਦਾਸਪੁਰ ਤੋਂ ਲਿਆਂਦਾ ਸੀ ਜੀ ਅਸੀਂ।
ਅੱਛਾ ਜੀ।
ਉਹਨਾਂ ਨੇ ਗਰੰਟੀ ਦਿੱਤੀ ਵੀ ਵਧੀਆ ਬੀਜ ਹੈ, ਕੋਈ ਐਰਕੀ ਨਵਾਂ ਬੀਜ ਇਹਨਾਂ ਨੇ ਤਿਆਰ ਕੀਤਾ ਸੀਗਾ।
ਤੇ ਇਹ ਫਿਰ ਕਿੱਦਾਂ ਤੁਹਾਨੂੰ ਕਿ ਕਹਿੰਦੇ ਕਿੱਦਾਂ ਕਿਲੋ ਦਿੱਤਾ ਇਹ ਬੀ ਇਹ?
ਪਰ ਇਹ ਇਹਨਾਂ ਨੇ ਸੱਤਰ ਰੁਪਈਏ ਕਿੱਲੋ ਨੂੰ ਲਾਇਆ ਸੀ ਥੈਲੀ ਜੀ, ਇਹਨਾਂ ਨੇ ਦਿੱਤੀ ਉਸ ਹਿਸਾਬ ਨਾਲ ਢਾਈ ਸੌ ਰੁਪਏ ਦੀ ਥੈਲੀ ਚਾਰ ਕਿੱਲੋ ਦੀ।
ਅੱਛਾ ਜੀ। ਤੇ ਤੁਸੀਂ ਫਿਰ ਉੱਥੇ ਜਿਹੜਾ ਕਿ ਮੁੱਖ ਖੇਤੀਬਾੜੀ ਅਫਸਰ ਆ ਸਾਡਾ, ਉਹ ਉੱਥੇ ਬਹਿੰਦਾ ਵਾ, ਅ, ਡਾਕਟਰ ਮਰੀਜ਼ ਸਿੰਘ, ਉਹਨਾਂ ਨੇ ਫਿਰ ਤੁਸੀਂ ਉਹਦੇ ਉਹਨਾਂ ਦੇ ਕੋਲੋਂ ਗਏ, ਉਹਨਾਂ ਤੁਹਾਨੂੰ ਕੀ ਅ, ਕਿਹਾ ਫਿਰ?
ਹਾਂਜੀ, ਹਾਂਜੀ। ਉਹਨਾਂ ਨੇ ਕਿਹਾ ਵੀ ਠੀਕ ਆ, ਅਸੀਂ ਝੋਨੇ ਦੀ ਜਾਂਚ ਕਰਾਂਗੇ, ਜਾਂਚ ਕਰਕੇ ਅਸੀਂ ਤੁਹਾਨੂੰ ਜੋ ਮੁਆਵਜ਼ਾ ਬਣਦਾ ਅਸੀਂ ਦੇਵਾਂਗੇ। ਪਰ ਉਹਨਾਂ ਦੀ ਟੀਮ ਦੋ ਵਾਰੀ ਇੱਥੇ ਆ ਚੁੱਕੀ ਹੈ, ਵਿਜ਼ਿਟ ਕਰ ਚੁੱਕੀ ਹੈ, ਪਰ ਉਹਨਾਂ ਨੇ ਕੋਈ ਅਜੇ ਤੱਕ ਹੱਲ ਨਹੀਂ ਕੀਤਾ।
ਅੱਛਾ ਜੀ।
ਮੇਰੀ ਸਾਰੀ ਫਸਲ ਖਰਾਬ ਹੋ ਚੁੱਕੀ ਹੈ, ਦਸ ਪਰਸੈਂਟ ਸਿਰਫ ਬਚਿਆ ਝੋਨਾ।
ਇਹ ਕਿੰਨੇ ਕਿੰਨੇ ਕਿੱਲੇ ਆ ਤੁਹਾਡੇ ਜਿਹੜਾ ਝੋਨਾ?
ਇਹ ਦੋ ਕਿੱਲੇ ਝੋਨਾ ਲਾਇਆ ਸੀ ਜੀ।
ਅੱਛਾ, ਦੋ ਕਿੱਲੇ ਝੋਨਾ ਲਾਇਆ।
ਹਾਂਜੀ, ਦੋ ਕਿੱਲੇ।
ਇਹ ਫਿਰ ਤੁਸੀਂ ਖਰਚਾ ਵੀ ਬੜਾ ਕੀਤਾ ਹੋਣਾ।
ਖਰਚਾ ਬੜਾ ਕੀਤਾ, ਦੋ ਤਿੰਨ ਵਾਰੀ ਤਾਂ ਅਸੀਂ ਸਪਰੇਆਂ ਕੀਤੀਆਂ।
ਅੱਛਾ ਜੀ।
ਉੱਥੋਂ ਵੀ ਇਹਨਾਂ ਨੇ ਦੱਸਿਆ, ਪਹਿਲੇ ਇਹਨਾਂ ਨੇ ਵੀ ਸਪਰੇਆਂ ਜੋ ਕਰਾਈਆਂ ਉਹ ਵੀ ਕੀਤੀਆਂ ਸੀ, ਪਰ ਇਹਦਾ ਕੋਈ ਹੱਲ ਨਹੀਂ ਹੋਇਆ, ਬਿਲਕੁਲ ਹੀ ਖਤਮ ਹੋ ਗਿਆ ਝੋਨਾ।
ਅੱਛਾ।
ਕੋਈ ਕਿੱਲੇ ਦੇ ਦੋਵਾਂ ਕਿੱਲਿਆਂ 'ਚ ਮੈਨੂੰ ਉਮੀਦ ਆ ਕਿ ਦਸ ਕੁ ਕੁਆਂਟਲ ਝੋਨਾ ਵੀ ਨਹੀਂ ਨਿਕਲਣਾ, ਜਦੋਂ ਖਰਚਾ ਜਿਹੜਾ ਉਹ ਵੀ ਨਹੀਂ ਮੁੜਿਆ।
ਤੁਸੀਂ ਹੁਣ ਜਿਹੜੀ ਆ ਪੰਜਾਬ ਸਰਕਾਰ ਤੇ ਜਿਹੜਾ ਪੰਜਾਬ ਸਰਕਾਰ ਦਾ ਕੈਬਨਿਟ ਮੰਤਰੀ ਆ, ਖੇਤੀਬਾੜੀ ਮੰਤਰੀ, ਉਹਦੇ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਤਾਂ ਇਹੋ ਮੰਗ ਕਰਦੇ ਹਾਂ, ਸਾਡੀ ਖੇਤੀ ਦੀ ਚੰਗੀ ਤਰ੍ਹਾਂ ਜਾਂਚ ਅੱਗੇ ਇਹਨਾਂ ਨੇ ਕੀਤੀ ਹੈ ਦੋ ਵਾਰੀ, ਉਹਨਾਂ ਨੂੰ ਪੁੱਛ ਸਕਦੇ ਆ। ਕਾਹਨੂੰਵਾਨ ਬਲਾਕ ਗੁਰਦਾਸਪੁਰ ਤੋਂ ਵੀ ਆਏ ਸੀ ਡਾਕਟਰ ਸਾਹਿਬ, ਵੀ ਉਹਨਾਂ ਕੋਲੋਂ ਪੁੱਛ ਕੇ ਇਹਨਾਂ ਝੋਨੇ ਦੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਸਾਡੀ ਫਸਲ ਖਰਾਬ ਹੋਈ ਹੈ। ਇੱਕ ਲੱਖ ਵੀਹ ਲੱਖ ਇੱਕ ਲੱਖ ਤੇ ਵੀਹ ਹਜ਼ਾਰ ਦਾ ਝੋਨਾ ਹੁੰਦਾ ਦੋਵਾਂ ਕਿੱਲਿਆਂ 'ਚੋਂ, ਅਤੇ ਜਿਹਦੇ ਵਿੱਚੋਂ ਇਹ ਸਾਡਾ ਵੀਹ ਹਜ਼ਾਰ ਦਾ ਝੋਨਾ ਵੀ ਨਹੀਂ ਹੋਣਾ।
ਇਸ ਕਰਕੇ ਸਾਡੀ ਤਾਂ ਮੰਗ ਹੈ ਵੀ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ ਜਾਂ ਬੀਜ ਅੱਗੇ ਤੋਂ ਸੁਧਰੇ ਬੀਜ ਬੀਜਿਆ ਕਰਨ, ਜਾਂ ਸਾਨੂੰ ਤੇ ਯੂਨੀਵਰਸਿਟੀ 'ਤੇ ਵਿਸ਼ਵਾਸ ਹੁੰਦਾ, ਅਸੀਂ ਹੋਰ ਕਿੱਥੇ ਜਾ ਸਕਦੇ ਹਾਂ? ਜੇ ਇਹੋ ਬੀਜ ਮਾੜੇ ਦੇਣਗੇ ਤਾਂ ਕਿਸਾਨ ਕਿੱਥੇ ਜਾਊਗਾ?
ਠੀਕ
ਦੁਕਾਨਾਂ ਦੇ ਲੋਕੀ ਕਹਿੰਦੇ ਦੁਕਾਨਾਂ ਤੋਂ ਬੀਜ ਮਾੜੇ ਦਿੰਦੇ ਆ, ਅਸੀਂ ਤਾਂ ਯੂਨੀਵਰਸਿਟੀ 'ਚ ਬੀਜ ਲਿਆਂਦਾ, ਸਾਰਾ ਕੁਝ ਸਾਡੇ ਕੋਲ ਰਸੀਦਾਂ ਇਹਨਾਂ ਦੀਆਂ, ਪਰਚੀਆਂ, ਸਭ ਕੁਛ ਹੈਗਾ।
ਠੀਕ ਆ।
ਉਹ ਦੋ ਵਾਰੀ ਵਿਜ਼ਿਟ ਕਰ ਚੁੱਕੇ ਆ, ਕੋਈ ਇਹਦਾ ਹੱਲ ਕੋਈ ਨਹੀਂ ਕੀਤਾ, ਤਾਂ ਆਸ਼ਵਾਸਨ ਦੇ ਗਏ ਵੀ ਅਸੀਂ ਦਿਆਂਗੇ, ਕੁਛ ਅਜੇ ਤੱਕ ਕੋਈ ਹੱਲ ਨਹੀਂ ਹੋਇਆ। ਅਸੀਂ ਹਾਂਜੀ, ਅਸੀਂ ਫਸਲ ਵਢਾਉਣੀ ਸੀ, ਅਸੀਂ ਇਸ ਕਰਕੇ ਫਸਲ ਨਹੀਂ ਵਢਾਉਣ ਡੇ ਵੀ ਅਸੀਂ ਕਿਹਾ ਵੀ ਦੁਬਾਰਾ ਮੁੜ ਕੇ ਨਾ ਵੇਖਣ ਆਉਣ।
ਅੱਛਾ, ਕੋਈ ਤੁਹਾਡੇ ਕੋਲ ਨਾ ਤੁਹਾਨੂੰ ਨਾ ਕੋਈ ਪੈਸਾ ਦਿੱਤਾ?
ਇਸ ਕਰਕੇ ਅਸੀਂ ਫਸਲ ਅੱਜ ਵਢਾ ਰਹੇ ਹਾਂ, ਇਸ ਕਰਕੇ ਹੀ ਗੱਲਬਾਤ ਕਰਕੇ ਅਸੀਂ ਫਸਲ ਨੂੰ ਆਪਣੀ ਨੂੰ ਇਹ ਜਿਹੜਾ ਹੈ ਮਾੜਾ ਮੋਟਾ ਉਹ ਤਾਂ ਖਰਚਾ ਤਾਂ ਅਸੀਂ ਆਪਣਾ ਜਿਹੜਾ ਨਿਕਲੇਗਾ ਚਲੋ ਉਹੀ ਸਹੀ। ਬਾਕੀ ਇਹਨਾਂ ਦਾ ਬੀਜ ਬਿਲਕੁਲ ਖਰਾਬ ਨਿਕਲਿਆ ਵਾ, ਦਵਾਈਆਂ ਵੀ ਸਪਰੇਆਂ ਵੀ ਕੀਤੀਆਂ ਇੰਨੀਆਂ ਮਹਿੰਗੀਆਂ, ਅਸੀਂ ਤੇ ਇਹਦੇ 'ਤੇ ਹੋਰ ਖਰਚਾ ਜ਼ਿਆਦਾ ਕਰ ਚੁੱਕੇ ਹਾਂ।
ਤੇ ਬਾਕੀ ਲੋਕਾਂ ਨੂੰ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ ਵੀ ਜੇ ਹੁਣ ਗਾੜੀ ਜਿੱਦਾਂ ਹੁਣ ਕਣਕ ਦੇ ਬੀਜ ਆ, ਉਹ ਕਹਿੰਦੇ ਕਿ ਸਾਡੇ ਕੋਲ ਸੁਧਰੇ ਹੋਏ ਬੀਜ ਜਿਹੜੇ ਆ ਯੂਨੀਵਰਸਿਟੀ ਦੇ ਉਹ ਲਓ, ਤੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਬਾਕੀ ਕਿਸਾਨਾਂ ਨੂੰ?
ਹਾਂਜੀ, ਪਹਿਲੇ ਅਸੀਂ ਤਾਂ ਕਹਿੰਦੇ ਵੀ ਇਹਨਾਂ ਕੋਲੋਂ ਪੱਕਾ ਬਿੱਲ ਲਿਆਉਣ ਯੂਨੀਵਰਸਿਟੀ ਵਾਲਿਆਂ ਕੋਲੋਂ, ਤੇ ਇਹਨਾਂ ਕੋਲੋਂ ਪੂਰੀ ਗਰੰਟੀ ਲਿਆਉਣ ਵੀ ਸਾਡੇ ਬੀਜ ਖਰਾਬ ਹੋਣ, ਸਾਨੂੰ ਬਾਅਦ 'ਚ ਇਹਨਾਂ ਦਾ ਇਹਨਾਂ ਦੀ ਹੋਣਾ ਚਾਹੀਦਾ, ਇਹਨਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ।
ਠੀਕ ਆ,
ਇਹ ਨਹੀਂ ਵੀ ਕਿਸਾਨ ਸਾਡੇ ਹੁਣ ਸਾਰੇ ਰੁਲਦੇ ਫਿਰਨ ਤੇ ਇੱਦਾਂ ਵੀ ਹਰ ਵਾਰੀ ਘਾਟਾ ਥੋੜ੍ਹਾ ਸਹਿਣ ਹੁੰਦਾ। ਕੋਈ ਪਾਣੀਆਂ ਦੀ ਮਾਰ ਪੈ ਗਈ ਜਦੋਂ ਮਾੜੇ ਬੀਜ ਦਿੰਦੇ ਆ, ਮਾੜੇ ਬੀਜਾਂ ਕਰਕੇ ਫਸਲ ਹੋਰ ਖਰਾਬ ਹੋ ਜਾਂਦੀ। ਹੁਣ ਅਸੀਂ ਕਿੱਥੇ ਜਾਵਾਂਗੇ? ਇੰਨਾ ਖਰਚਾ ਕਰਕੇ ਅਸੀਂ ਪੈ ਪੰਜਾਹ ਪੰਜਾਹ ਹਜ਼ਾਰ ਠੇਕਾ ਪੈਲੀਆਂ ਦਾ, ਅਸੀਂ ਕਿੱਥੋਂ ਪੂਰੇ ਕਰਾਂਗੇ ਪੈਸੇ ਇਹਨਾਂ ਦੇ? ਇਸ ਕਰਕੇ ਸਾਨੂੰ ਤਾਂ ਸਾਡੀ ਤਾਂ ਇਹੋ ਰਿਕੁਐਸਟ ਆ ਵੀ ਸਾਨੂੰ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੋ ਬਣਦਾ, ਨਾਲ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਜਿਹੜੇ ਮ- ਮਾੜੇ ਬੀਜ ਕੱਢਦੇ, ਇਹਨਾਂ ਦਾ ਹੱਲ ਹੋਣਾ ਚਾਹੀਦਾ ਸਾਡੇ ਕਿਸਾਨਾਂ ਦਾ। ਇੱਦਾਂ ਕਰਕੇ ਤੇ ਕਿਸਾਨ ਰੁਲ ਜਾਣਗੇ, ਅੱਗੇ ਬਥੇਰੀਆਂ ਮਾਰਾਂ ਪੈਣ ਡੀਆਂ।
ਠੀਕ।
ਹਾਂਜੀ,
ਪਿਛਲੀ ਵਾਰੀ ਇੰਨੇ ਇੰਨੇ ਕੱਟ ਲਾਏ, ਤੁਸੀਂ ਆਹ ਝੋਨਾ ਬੀਜਤਾ, ਸਾਡੀ ਝੋਨਾ ਬੀਜੋ ਤੁਸੀਂ ਬਲਾਕ 'ਚ ਜੋ ਅਸੀਂ ਬੀਜ ਦਿੰਦੇ ਹਾਂ, ਪਰ ਉਹਨਾਂ ਨੇ ਬੀਜ ਦਿੱਤੇ, ਸਾਡੇ ਇੰਨਾ ਨੁਕਸਾਨ ਹੋ ਗਿਆ ਅਤੇ ਇਹ ਕੌਣ ਭਰੇਗਾ? ਅਤੇ ਇਸ ਕੀ ਭਰਾਈ ਹੋਣਾ ਚਾਹੀਏ, ਬੀਜ ਸ਼ੁੱਧ ਹੋਣਾ ਚਾਹੀਏ ਔਰ ਇਹਨਾਂ ਨੇ ਜਵਾਬਦਾਰੀ ਲੈਣੀ ਚਾਹੀਏ। ਜੇ ਅਸੀਂ ਜੇ ਯੂਨੀਵਰਸਿਟੀ ਤੋਂ ਬੀਜ ਲਿਆ ਕੇ ਆਉਂਦੇ ਹਾਂ ਅਤੇ ਇਹਨਾਂ ਦਾ ਹੋਣਾ ਚਾਹੀਦਾ ਕੋਈ ਹੱਲ ਹੋਣਾ ਚਾਹੀਦਾ, ਇਹਨਾਂ ਨੂੰ ਕੁਛ ਮਿਲਣਾ ਚਾਹੀਦਾ ਮੁਆਵਜ਼ਾ। ਹੁਣ ਤੁਸੀਂ ਆਪੇ ਦੇਖ ਲਓ ਕੀ ਹਾਲਤ ਹੈ ਇਸ ਝੋਨੇ ਦੀ, ਔਰ ਨਾ ਅਸੀਂ ਕੁਛ ਵੀ ਨਹੀਂ ਕਰ ਸਕਦੇ, ਵੀ ਹੈ ਹੀ ਨਹੀਂ ਦਾਣੇ।
ਹੈ ਹੀ ਨਹੀਂ ਬੀਜਾਂ ਦੇ ਦਾਣੇ ਹੈ ਨਹੀਂ ਕੋਈ, ਆਹ ਸਾਰਾ ਇਹੋ ਝੋਨਾ ਸਾਰਾ ਬੂਰੇ ਦਾ ਇੱਕ ਦਾਣਾ ਨਹੀਂ।
ਇਹ ਝੋਨਾ ਦੇਖੋ ਕਿੱਦਾਂ ਦਾ, ਕੀ ਕਰੇ ਕਿਸਾਨ ਇਹਦੇ 'ਚ, ਕੀ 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 ਵੱਢ ਲਾਂਗੇ ਅਤੇ ਕੀ ਕਰਾਂਗੇ?
ਕੀ ਕਰ ਲਾਂਗੇ ਇਹਦੇ 'ਚ, ਕੀ ਵੱਟਾਂਗੇ ਤੇ ਕੀ ਖੱਟਾਂਗੇ? ਸਾਰਾ ਝੋਨਾ ਇੰਨਾ ਹੀ ਆ, ਦਸ ਪਰਸੈਂਟ ਸਿਰਫ ਮਿੰਜਰ ਵਿੱਚੋਂ ਨਿਕਲੀ, ਬਾਕੀ ਸਾਰਾ ਖਰਾਬ।
ਆ ਇਹਨਾਂ ਨੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਅਸੀਂ ਠੇਕੇ 'ਤੇ ਲਈ ਹੈ ਜ਼ਮੀਨ, ਅਤੇ ਉਹਨਾਂ ਦਾ ਕੀ ਭਰਾਂਗੇ ਹੁਣ ਅਸੀਂ? ਅਤੇ ਇਹ ਸਰਕਾਰ ਨੇ ਸੋਚਣਾ ਚਾਹੀਦਾ। ਜੇ ਸਰਕਾਰ ਦੇ ਬੀਜ ਅਸੀਂ ਲਾ ਰਹੇ ਹਾਂ ਅਤੇ ਉਹਦੇ ਵਿੱਚ ਇੰਨਾ ਘਾਟਾ, ਤਾਂ ਸਾਨੂੰ ਦਿਓ ਹੁਣ। ਜੇ ਅਸੀਂ ਪਿਛਲੀ ਵਾਰੀ ਹਾਈਬ੍ਰਿਡ ਲਾਉਂਦੇ ਹਾਂ ਤਾਂ ਉਹਦੇ 'ਤੇ ਸਾਡੇ ਕੱਟ ਲਾ ਲਾ ਕੇ ਇਹਨਾਂ ਨੇ ਕਿੰਨੇ ਕਿੰਨੇ ਪੰਜਾਹ ਪੰਜਾਹ ਹਜ਼ਾਰ ਰੁਪਈਆ ਕਿਸਾਨ ਤੋਂ ਕੱਟਿਆ, ਤਾਂ ਹੁਣ ਇਹ ਕਿਉਂ ਨਹੀਂ ਦਿੰਦੇ ਜਦ ਇਹਨਾਂ ਦਾ ਬੀਜ ਖੁਦ ਦਾ ਹੈ? ਤਾਂ ਹੁਣ ਇਹ ਜਵਾਬਦਾਰ ਦੇਣ ਦੇਣ ਕਿਸਾਨਾਂ ਨੂੰ ਮੁਲਾਜ਼ਮਾਂ ਇਹਦਾ। ਇਸ ਲਈ ਧੰਨਵਾਦ ਸਾਡਾ।
ਤੋ ਸਰਕਾਰ ਨੂੰ ਚਾਹੀਦਾ ਕਿ ਜਿਸ ਤਰ੍ਹਾਂ ਇਹਨਾਂ ਨਾਲ ਧੋਖਾਧੜੀ ਹੋਈ ਆ ਜਾਂ ਕਿਸ ਤਰ੍ਹਾਂ ਦਾ ਨੁਕਸਾਨ ਹੈ, ਇਹਨਾਂ ਦਾ ਜਿਹੜਾ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ, ਤਾਂ ਜੋ ਇਹਨਾਂ 'ਤੇ ਇੰਨਾ ਜਿਹੜਾ ਖਰਚ ਚੜ੍ਹਿਆ ਉਹ ਕੰਪਲੀਟ ਹੋ ਸਕੇ। ਧੰਨਵਾਦ।